Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਪਹਿਲਗਾਮ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਜਿਹੜੀ ਕਿ ਸ਼ਰਧਾਂਜਲੀ ਦਿੱਤੀ ਗਈ ਹੈ, ਅੰਮ੍ਰਿਤਸਰ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਸ਼੍ਰੀਨਗਰ ਦੇ ਪਹਿਲਗਾਮ 'ਚ ਅੱਤਵਾਦੀ ਹਮਲੇ 'ਚ ਮਾਰੇ ਗਏ ਛੱਬੀ ਦੇ ਕਰੀਬ ਲੋਕਾਂ ਨੂੰ ਪ੍ਰਜਾਪਤੀ ਵੈਲਫੇਅਰ ਐਸੋਸੀਏਸ਼ਨ ਅਤੇ ਵਾਰਡ ਛੱਤੀ ਦੱਖਣੀ ਹਲਕਾ ਦੇ ਵੱਲੋਂ ਅੰਮ੍ਰਿਤਸਰ ਵਿਖੇ ਕੈਂਡਲ ਮਾਰਚ ਕਰਕੇ ਸ਼ਰਧਾਂਜਲੀ ਦਿੱਤੀ ਗਈ ਹੈ ਅਤੇ ਇਹ ਕੈਂਡਲ ਮਾਰਚ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਸ਼ੁਰੂ ਹੋਇਆ, ਜੋ ਕਿ ਸੌ ਮੀਟਰ ਦੀ ਦੂਰੀ ਤੱਕ ਗਿਆ ਤੇ ਇਸ ਦੌਰਾਨ ਪੱਤਰਕਾਰਾਂ ਨਾਲ ਵੀ ਗੱਲਬਾਤ ਕਰਦਿਆਂ ਜਥੇਬੰਦੀ ਦੇ ਸੀਨੀਅਰ ਜਨਰਲ ਸੈਕਟਰੀ ਬਲਬੀਰ ਸਿੰਘ ਨੇ ਦੱਸਿਆ ਕਿ ਸ਼੍ਰੀਨਗਰ ਦੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਦਾ ਦੁੱਖ ਪੂਰੇ ਭਾਰਤ ਨੂੰ ਹੈ ਅਤੇ ਉਸ ਦੇ ਵਿੱਚ ਮਾਰੇ ਗਏ ਲੋਕਾਂ ਦੀ ਆਤਮਾ ਦੀ ਸ਼ਾਂਤੀ ਲਈ ਸਾਡੇ ਵੱਲੋਂ ਇੱਕ ਕੈਂਡਲ ਮਾਰਚ ਕੀਤਾ ਗਿਆ।
ਇਹ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਸੀਗਾ, ਇਹ ਜਿਹੜੀ ਮੋਮਬੱਤੀ ਹੈ, ਇਹ ਇਕੱਲੀ ਸਾਨੂੰ ਚਾਨਣ ਨਹੀਂ ਦਿੰਦੀ। ਇਹ ਤੇ ਅਸੀਂ ਸਰਕਾਰਾਂ ਨੂੰ ਚਾਨਣ ਦਿਵਾਉਣ ਵਾਸਤੇ ਜਗਾਇਆ ਵੀ ਇਸ ਚੀਜ਼ ਦਾ ਜਿਹੜਾ ਤੁਸੀਂ ਵੀ ਚਾਨਣਾ ਕਰੋ ਵੀ ਜਿਹੜਾ ਅੱਤਵਾਦ ਦਾ ਜਿਹੜਾ ਮਾਹੌਲ ਆ, ਇਸ ਚੀਜ਼ ਨੂੰ ਆਪਾਂ ਖਤਮ ਕਰੀਏ।
ਤਾਂ ਅੱਜ ਕੀ ਲੱਗਦਾ ਹੈ ਕਿ ਅ, ਜੋ ਜੰਗ ਦਾ ਮਾਹੌਲ ਬਣਾਇਆ ਜਾ ਰਿਹਾ ਹੈ, ਇਸ ਅ, ਜੋ ਜੰਗ ਸ਼ੁਰੂ ਹੋਈ ਹੈ, ਜੋ ਹਾਲਾਤ ਬਣੇ ਹੈ, ਇਹ ਜੰਗ ਨਾਲ ਹੀ ਖਤਮ ਹੋ ਸਕਦੇ ਜਾਂ ਹੋਰ ਕਿਸੇ ਤਰੀਕੇ ਨਾਲ?
ਜੋ ਹਾਲਾਤ ਤਣਾਅਪੂਰਨ ਹੋ
ਦੇਖੋ, ਇਹ ਜੰਗ ਨਾਲ ਖਤਮ ਨਹੀਂ ਹੋ ਸਕਦੀ। ਜੇਕਰ ਆਪਾਂ ਬੈਠ ਕੇ ਇਸ ਚੀਜ਼ ਦਾ ਮਸਲਾ ਹੱਲ ਕਰੀਏ ਤੇ ਕਰ ਸਕਦੇ ਹਾਂ, ਕਿਉਂਕਿ ਦੇਖੋ, ਆਪਾਂ ਵੀ ਇਨਸਾਨ ਆ, ਸਾਡੇ ਅੰਦਰ ਵੀ ਦਿਲ ਆ, ਬਲੱਡ ਆ, ਸਾਡੇ ਵੀ ਬੱਚੇ ਆ, ਸਾਡੇ ਵੀ ਮਾਂ ਪਿਓ ਆ। ਔਰ ਜੇ ਆਪਾਂ ਦੂਸਰੇ ਦੇ ਦੂਸਰੇ ਦੇਸ਼ ਵਾਲੇ ਪਾਸੇ ਲਾਈਏ ਗੱਲ, ਤਾਂ ਉਧਰ ਵੀ ਸੇਮ ਇਹੀ ਆ। ਉਹਨਾਂ ਦੇ ਵੀ ਬੱਚੇ ਨੇ, ਉਹਨਾਂ ਦੇ ਵੀ ਮਾਂ ਪਿਓ ਨੇ, ਉਧਰ ਵੀ ਜਿਹੜੇ ਰਹਿੰਦੇ ਨੇ ਉਹ ਵੀ ਇਨਸਾਨ ਨੇ ਸਾਡੇ ਵਾਂਗੂ। ਜਿੱਦਾਂ ਅਸੀਂ ਜੀਂਦੇ ਹਾਂ, ਉਦਾਂ ਹੀ ਉਹ ਜੀਂਦੇ ਆ। ਜੇਕਰ ਪਾਕਿਸਤਾਨ ਆਪ ਖੁਦ ਅੱਤਵਾਦ ਖਤਮ ਕਰ ਸਕਦੀ ਆ, ਤੇ ਸਾਡਾ ਪਾਕਿਸਤਾਨ ਦੇ ਨਾਲ ਕੋਈ ਵੀ ਵੈਰ ਵਿਰੋਧ ਨਹੀਂ ਰਹੇਗਾ। ਇਹ ਜੰਗ ਲੱਗਣਾ ਹੀ ਜਿਹੜਾ ਵਾ, ਇਹ ਜੰਗ ਦੇ ਜੰਗ ਦੇ ਨਾਲ ਹੀ ਆਪਾਂ ਇਸ ਚੀਜ਼ ਨੂੰ ਜਿੱਤਿਆ ਨਹੀਂ ਜਾ ਸਕਦਾ, ਤੇ ਪਾਕਿਸਤਾਨ ਖੁਦ ਅੱਤਵਾਦ ਖਤਮ ਕਰ ਸਕਦੀ ਹੈ।
ਇਤਿਹਾਸ।